ਲੰਬੇ ਚਿਰ ਤੋਂ ਜਿੱਦਣ ਦੇ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਦਿੱਲੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਜੇਲ੍ਹ ਚ ਗਏ ਨੇ ਉਦਣ ਦਾ ਅਸੀਂ ਇਹ ਗੱਲ ਕਹਿ ਰਹੇ ਆਂ ਵੀ ਕੇਜਰੀਵਾਲ ਸਾਹਿਬ ਜਿੱਦ ਨਾ ਕਰੋ ਜਿੱਦ ਨਾ ਕਰੋ ਜਿੱਦ ਨਾ ਕਰੋ ਆਪਣਾ ਰਜ਼ਾਈਨ ਆਪਣਾ ਅਸਤੀਫਾ ਦਿਓ ਕਿਸੇ ਬੱਚੇ ਨੂੰ ਸਕੂਲ ਦੀਆਂ ਕਿਤਾਬਾਂ ਨਹੀਂ ਮਿਲੀਆਂ ਬੁੱਕਸ ਨਹੀਂ ਮਿਲੀਆਂ ਕਿਸੇ ਸਕੂਲ ਦੇ ਬੱਚਿਆਂ ਨੂੰ ਜਿਹੜੀਆਂ ਸਰਕਾਰੀ ਵਰਦੀਆਂ ਡਰੈੱਸ ਆ ਜਿਹੜੀ ਉਹ ਕਿਸੇ ਨੂੰ ਨਹੀਂ ਮਿਲੀ ਇਹ ਗੱਲ ਹਾਈ ਕੋਰਟ ਨੇ ਕਹੀ ਵੀ ਤੁਸੀਂ ਕੇਵਲ ਤੁਸੀਂ ਕੇਵਲ ਤੁਹਾਡੀ ਦਿਲਚਸਪੀ ਸੱਤਾ ਦੇ ਵਿੱਚ ਹੈ ਤੁਹਾਡੀ ਦਿਲਚਸਪੀ ਸੇਵਾ 'ਚ ਨਹੀਂਗੀ ਉਹ 43 ਕਰੋੜ ਜਿਹੜੇ ਘਰ ਤੇ ਲਾਏ ਉਹਦੇ ਵਿੱਚ स्विਮਿੰਗ ਪੂਲਾਂ ਦੇ ਵਿੱਚ ਰਹਿਣ ਤੋਂ ਸਿਵਾਏ ਹੋਰ ਮਹਿਲਾਂ ਤੋਂ ਰਹਿਣ ਤੋਂ ਸਿਵਾਏ ਕੋਈ ਕੰਮ ਨਹੀਂਗਾ ਲੰਬੇ ਚਿਰ ਤੋਂ ਜਦਨ ਦੇ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਦਿੱਲੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਜੇਲ੍ਹ ਚ ਗਏ ਨੇ ਉਦਣ ਦਾ ਅਸੀਂ ਇਹ ਗੱਲ ਕਹਿ ਰਹੇ ਆਂ ਵੀ ਕੇਜਰੀਵਾਲ ਸਾਹਿਬ ਜिद ਨਾ ਕਰੋ ਜिद ਨਾ ਕਰੋ ਜिद ਨਾ ਕਰੋ ਆਪਣਾ ਰਜ਼ਾਈਨ ਆਪਣਾ ਸਤੀਫਾ ਦੋ ਕਿਉਂਕਿ ਮੁੱਖ ਮੰਤਰੀ ਜੇਲ੍ਹ ਛੋਵੇ ਤਾਂ ਕੰਮ ਕਿਵੇਂ ਚੱਲ ਸਕਦਾ ਆ ਹੁਣ ਹਾਈ ਕੋਰਟ ਨੇ ਹਾਈ ਕੋਰਟ ਨੇ ਉਹ ਫਟਕਾਰ ਲਾਈ ਆ ਉਹ ਫਟਕਾਰ ਲਾਈ ਆ ਕੇਜਰੀਵਾਲ ਤੇ ਕੇਜਰੀਵਾਲ ਦੀ ਸਰਕਾਰ ਨੂੰ ਆਮ ਆਦਮੀ ਨੂੰ ਕਿਸੇ ਬੱਚਿਆਂ ਨੂੰ ਕਿਸੇ ਬੱਚੇ ਨੂੰ ਸਕੂਲ ਦੀਆਂ ਕਿਤਾਬਾਂ ਨਹੀਂ ਮਿਲੀਆਂ ਬੁੱਕਸ ਨਹੀਂ ਮਿਲੀਆਂ ਕਿਸੇ ਸਕੂਲ ਦੇ ਬੱਚਿਆਂ ਨੂੰ ਜਿਹੜੀਆਂ ਸਰਕਾਰੀ ਵਰਦੀਆਂ ਡਰੈੱਸ ਆ ਜਿਹੜੀ ਉਹ ਕਿਸੇ ਨੂੰ ਨਹੀਂ ਮਿਲੀ ਤੇ ਜਦੋਂ ਹਾਈ ਕੋਰਟ ਨੇ ਜਵਾਬ ਮੰਗਿਆ ਤੇ ਇਹ ਜਿਹੜੇ ਮੰਤਰੀ ਨੇ ਭਰਦवाज ਸਾਹਿਬ ਉਹ ਕੀ ਕਹਿ ਰਹੇ ਆ ਉਹ ਜਵਾਬ ਕੀ ਦੇ ਰਹੇ ਆ ਵੀ ਕੋਈ ਵੀ ਫੈਸਲਾ ਕੈਬਨਟ ਤੋਂ ਬਗੈਰ ਜਿੰਨਾ ਚਿਰ ਮੁੱਖ ਮੰਤਰੀ ਨਹੀਂ ਹੋਣਗੇ ਕੋਈ ਫੈਸਲਾ ਨਹੀਂ ਹੋ ਸਕਦਾ ਅਸੀਂ ਤਾਂ ਉਦੋਂ ਦੇ ਇਹੀ ਕਹਿ ਰਹੇ ਆ ਵੀ ਜਿੰਨਾ ਚਿਰ ਮੁੱਖ ਮੰਤਰੀ ਨਹੀਂ ਹੋਣਗੇ ਕੈਬਨਟ ਮੀਟਿੰਗ ਕਿਵੇਂ ਹੋਏਗੀ ਤੇ ਕੈਬਨਟ ਤੋਂ ਬਗੈਰ ਕੋਈ ਫੈਸਲਾ ਕਿਵੇਂ ਹੋਏਗਾ ਇਹ ਗੱਲ ਹਾਈ ਕੋਰਟ ਨੇ ਕਹੀ ਵੀ ਤੁਸੀਂ ਕੇਵਲ ਤੁਸੀਂ ਕੇਵਲ ਤੁਹਾਡੀ ਦਿਲਚਸਪੀ ਸੱਤਾ ਦੇ ਵਿੱਚ ਤੁਹਾਡੀ ਦਿਲਚਸਪੀ ਸੇਵਾ 'ਚ ਨਹੀਂ ਗਈ ਜੋ ਇਹ منی ਲਾਂਡਰਿੰਗ ਕੇਸ ਆ ਜਿਹੜਾ ਜਿਹੜਾ ਸ਼ਰਾਬ ਘੁਟਾਲਾ ਉਹਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੋਈ ਆ ਤੇ ਸੌਰਵ ਭਰਜਵਾਦ ਜਿਹੜੇ ਮੰਤਰੀ ਨੇ ਉਹ ਇਸ ਗੱਲ ਨੂੰ ਕੋਰਟ ਦੇ ਵਿੱਚ ਡਿਫੈਂਡ ਕਰ ਰਹੇ ਆ ਇਹ ਗੱਲ ਕਹਿ ਰਹੇ ਆ ਵੀ ਨਹੀਂ ਜਿੰਨਾ ਚਿਰ ਉਹ ਬਾਹਰ ਨਹੀਂ ਆਉਣਗੇ ਅਸੀਂ ਇਹਦਾ ਕੁਝ ਨਹੀਂ ਕਰ ਸਕਦੇ ਇਸ ਕਰਕੇ ਇਹ ਇਸੇ ਤਰੀਕੇ ਨਾਲ ਜਿਹੜਾ ਹੈ ਉਹ ਕੰਮ ਚੱਲੇਗਾ ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਇਹਨਾਂ ਨੇ ਸਿਰਫ ਹੋਰ ਕੋਈ ਵੀ ਉਹਨਾਂ ਦਾ ਮਕਸਦ ਨਹੀਂ ਸਿਰਫ ਉਹ 43 ਕਰੋੜ ਜਿਹੜੇ ਘਰ ਤੇ ਲਾਏ ਉਹਦੇ ਵਿੱਚ ਸਵਿਮਿੰਗ ਪੂਲਾਂ ਦੇ ਵਿੱਚ ਰਹਿਣ ਤੋਂ ਸਿਵਾਏ ਹੋਰ ਮਹਿਲਾਂ ਤੋਂ ਰਹਿਣ ਤੋਂ ਸਿਵਾਏ ਕੋਈ ਕੰਮ ਨਹੀਂਗਾ ਬੱਚੇ ਜਿੱਥੇ ਮਰਜੀ ਜਾਣ ਬੱਚਿਆਂ ਦੀਆਂ ਵਰਦੀਆਂ ਜਿੱਥੋਂ ਮਰਜੀ ਜਾਣ ਇਹ ਤਾਂ ਇੱਕ ਇਸ਼ੂ ਆ ਤੇ ਜਿਹੜਾ ਇਹ ਮਾਡਲ এডੂਕੇਸ਼ਨ ਮਾਡਲ ਲਈ ਕਹਿੰਦੇ ਸੀ ਨਾ ਵੀ ਦੁਨੀਆ ਦੇ ਵਿੱਚ ਬੈਸਟ ਸਾਡਾ ਜਿਹੜਾ ਇਹ ਉਹ ਮੈਡੀਕ ਆਪਣਾ এডੂਕੇਸ਼ਨ ਮਾਡਲ ਤੇ ਆ ਜਿਹੜਾ এডੂਕੇਸ਼ਨ ਮਾਡਲ ਆ ਅੱਜ ਨਾ ਬੱਚਿਆਂ ਦੇ ਕੋਲ ਬੁੱਕਸ ਨਾ ਬੱਚਿਆਂ ਦੇ ਕੋਲੇ ਡਰੈਸ ਵਰਦੀ ਤੇ ਕਹਿ ਰਹੇ ਆ ਵੀ ਨਹੀਂ ਜਿੰਨਾ ਚਿਰ ਮੁੱਖ ਮੰਤਰੀ ਨਹੀਂ ਆਉਣਗੇ ਇਸੇ ਤਰੀਕੇ ਬੱਚੇ ਪੜ੍ਹਾਈ ਤੋਂ ਬਗੈਰ ਰਹਿਣਗੇ ਇਹ ਏਦੋਂ ਵੱਡੀ ਫਟਕਾਰ ਕੋਈ ਹਾਈ ਕੋਰਟ ਦੀ ਨਹੀਂ ਹੋ ਸਕਦੀ ਸੁਣ ਲੋ ਮੰਨ ਲੋ ਹਜੇ ਵੀ ਟਾਈਮ ਆ ਤੁਹਾਡੇ ਕੋਲ ਨਹੀਂ ਲੋਕ ਤੁਹਾਨੂੰ ਆਪ ਘਰਾਂ ਚੋਂ ਕੱਢ ਲੈਣਗੇ ਕਿਉਂਕਿ ਬਹੁਤ ਦਿੱਲੀ ਦਾ ਦੁਰਦਸ਼ਾਏ ਇਹ ਸਭ ਤੋਂ ਵੱਡਾ ਇਸ਼ੂ ਸੀ ਹੁਣ ਤੁਸੀਂ ਬਾਕੀ ਆਪਣੇ ਸਵਾਲ ਨੇ ਜਿਹੜੇ ਉਹ ਜ਼ਰੂਰ ਇਸ ਇਸ਼ੂ ਤੇ ਕਰ ਸਕਦੇ ਆ Punjab ਵੀ ਬਈ ਸਕੂਲਾਂ ਜਿਸ ਤਰ੍ਹਾਂ ਬੋੜਾ ਬਿਆਦ ਨੂੰ ਪਿੱਛਾ ਲੱਗੀਆਂ ਗਈਆਂ ਹੋਰ ਕੰਦੇ ਦੀ ਨਿਸ਼ਾਨੀ ਬਿਲਕੁਲ ਤੁਹਾਡੀ ਗੱਲ ਠੀਕ ਆ ਸਾਨੂੰ ਕਿਤੇ ਵੀ ਪੇਰੈਂਟਸ ਮਿਲਦੇ ਆ ਲੁੱਟ ਹੋ ਰਹੀ ਹੈ ਪ੍ਰਾਈਵੇਟ ਸਕੂਲਾਂ ਦੀ ਚਾਰ ਤੋਂ 5-5000 ਰੁਪਈਆ ਜਿਹੜੀ ਉਹ ਫੀਸਾਂ ਲਈਆਂ ਜਾ ਰਹੀਆਂ ਬਹੁਤ ਲੋਕ ਜਿਹੜੇ ਉਹ ਧਰਨੇ ਮਜਾਰੇ ਕਰਨ ਦੇ ਲਈ ਪੇਰੈਂਟਸ ਤਿਆਰ ਹੋ ਰਹੇ ਆ ਤੇ ਭਾਈ ਜਿਨ੍ਹਾਂ ਦਾ ਕਨਵੀਨਰ ਇਹ ਆ ਜਿਨ੍ਹਾਂ ਦਾ ਪਾਰਟੀ ਦਾ ਹੈੱਡ ਇਹ ਆ ਤੇ ਉਹ ਪੰਜਾਬ 'ਚ ਵੀ ਤਾਂ ਉਹਨਾਂ ਦੀ ਉਹ ਸਰਕਾਰ ਆ ਉੱਥੇ ਕਿਹੜਾ ਕੋਈ ਨਵਾਂ ਬਦਲਾਅ ਹੋ ਸਕਦਾ ਦਿੱਲੀ ਵਾਲਾ ਮਾਡਲ ਹੀ ਉਰੇ ਅਪਣਾਰੇ ਆ ਨਾ ਤੇ ਉੱਥੇ ਵੀ ਇਹ ਹਾਲ ਹੈ ਉਰੇ ਵੀ ਬਿਲਕੁਲ ਠੀਕ ਆ ਬਹੁਤ ਵੱਡੇ ਨਿਊਜ਼ਪੇਪਰ ਦੇ ਇਹ ਫਰੰਟ ਪੇਜ ਤੇ ਖਬਰਾਂ ਸੀ ਵੀ ਹਜੇ ਵੀ ਪੰਜਾਬ ਦੇ ਵਿੱਚ ਉਹ ਤਨਖਾਹਾਂ ਨਹੀਂ ਦੇ ਸਕੇ ਜਦੋਂ 21 ਤਰੀਕ ਤੱਕ ਗਵਰਨਮੈਂਟ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀਆਂ ਸਕੂਲ ਚ ਬੁੱਕਸ ਜਾਂ ਹੋਰ ਚੀਜ਼ਾਂ ਵਰਦੀਆਂ ਤਾਂ ਕਿੱਥੋਂ ਦੇਣੀਆਂ ਉਹਨਾਂ ਨੂੰ ਥੈਂਕ ਯੂ ਸਾਹਿਬ ਮਿੱਟੀ ਵੀ ਐਚੀ ਸਕੂਲ ਨੇ ਉਹਨਾਂ ਦੇ ਵੀ ਤਰ੍ਹਾਂ ਕਿਤੇ ਮਨਮਾਨੀ ਹੈ ਤਾਂ ਕਿਸ ਤਰੀਕੇ ਨਾਲ ਕੇਂਦਰ ਸਰਕਾਰ ਦੀ ਭਾਗੀਦਾਰੀ ਰਹਦੀ ਕਿਉਂਕਿ ਐਜੂਕੇਸ਼ਨ ਦੇ ਸਕੇਤਰ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਜੇ ਦੀ 프리 ਸਿੱਖਿਆ ਦਵਾਂਗੇ ਪਰ ਕੁਝ ਸਕੂਲ ਹਲੇ ਕਿ ਮਨਮਾਨੀ ਕਰ ਰਹੇ ਨੇ ਦੇਖੋ ਸੀਬੀਐਸਸੀ ਬੋਰਡ ਆ ਜਿਹੜਾ ਉਹ ਇੱਕ ਬੋਰਡ ਜ਼ਰੂਰ ਤੁਸੀਂ ਕਹਿ ਸਕਦੇ ਹੋ ਦੇਸ਼ ਦਾ ਇੱਕ ਆ ਪਰ ਐਜੂਕੇਸ਼ਨ ਜਿਹੜਾ ਸੀਬੀਐਸਸੀ ਬੋਰਡ ਆ ਉਹ ਕਿਸੇ ਸਕੂਲ ਨੂੰ ਇਹ ਥੋੜੀ ਕਹਿੰਦਾ ਵੀ ਤੁਸੀਂ ਇੰਨੀ ਫੀਸ ਲੈਣੀ ਆ ਉਹ ਤਾਂ ਇੱਕ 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 ਉਹਨਾਂ ਦੀਆਂ ਬੁੱਕ ਕਿਤਾਬਾਂ ਇੱਕ ਕੋ ਇਹ ਆ ਵੀ ਆਪ ਆ ਜਿਹੜੀ ਆ ਕਲਾਸ ਨੂੰ ਆ ਪੜਾਈ ਹੋਏਗੀ ਉਹ ਤਾਂ ਹਰ ਸਾਲ ਚੇਂਜ ਹੋ ਜਾਂਦੇ ਨੇ ਕਿਤਾਬਾਂ ਵੀ ਮੈਂ ਉਹੀ ਕਹਿੰਦਾ ਭਈ ਇਹ ਤਾਂ ਨਹੀਂ ਕਹਿ ਰਹੇ ਵੀ ਉਹ ਇੱਕ ਜੀ ਦੁਕਾਨਾਂ ਤਾਂ ਜਾਉਂ ਜਾਂਦੀ ਆ ਤੇ ਕਿਹ ਚਾਹ ਦੇਣਾ ਮਿਲਦੀ ਆ ਇਹ ਤਾਂ ਜਿਹੜਾ ਜਿਹੜਾ ਵੀ ਆਫੀਸਰ ਆ ਉਰੇ ਜਿਹੜਾ ਡਿਸਟ੍ਰਿਕਟ ਦਾ ਆਫੀਸਰ ਹੁੰਦਾ ਐ ਐਜੂਕੇਸ਼ਨ ਆਫੀਸਰ ਉਹਦੇ ਉਹਨੇ ਇਹ ਚੀਜ਼ਾਂ ਦੇਖਣੀਆਂ ਹੁੰਦੀਆਂ ਵੀ ਕਿਸ ਤਰੀਕੇ ਨਾਲ ਐਜੂਕੇਸ਼ਨ ਦਾ ਸਿਸਟਮ ਉਰੇ ਚੱਲ ਰਿਹਾ ਇਹਦੇ ਵਿੱਚ ਜਰੂਰ ਸਰਕਾਰ ਆ ਜਿਹੜੀ ਜਾਂ ਉਰੇ ਦੇ ਕੁਝ ਲੋਕ ਆ ਜਿਹੜੇ ਉਰਲੇ ਹੋਣਗੇ ਜਿੱਥੋਂ ਇੱਕ ਦੁਕਾਨ ਤੋਂ ਜਿਹੜਾ ਉਹ ਕਿਤਾਬਾਂ ਦਵਾ ਰਹੇ ਆ ਆਮ ਆਦਮੀ ਨੂੰ ਲੱਗ ਰਿਹਾ ਵੀ ਸਿਟਾ ਤੇਜ਼ੀ ਬਾਦ ਨਹੀਂ ਹੈਗੀ ਹੁਣ ਤੱਕ ਬਣ ਰਿਹਾ ਲੱਗਦਾ ਕਿ ਇਸ ਤਰ੍ਹਾਂ ਜਿਹੜਾ ਵਾ ਹੋਰ ਜਿਹੜੇ ਫੈਸਲੇ ਨੇ ਹੋਰ ਫੈਸਲੇ ਵੀ ਹੋ ਸਕਣਗੇ ਜਾਂ ਉਹ ਵੀ ਪ੍ਰਭਾਵਿਤ ਹੋਣਗੇ ਅੱਗੇ ਕਿਉਂਕਿ ਇੱਕ ਕਲਾ ਸਿੱਖਿਆ ਨਾਲ ਮੁੱਦੇ ਜੁੜਿਆ ਮੁੱਦਾ ਨਹੀਂ ਹੈਗਾ ਜੇ ਕਮਿਟੀ ਹੋਗੀ ਤਾਂ ਕੋਈ ਵੀ ਫੈਸਲਾ ਜਿਹੜਾ ਨਹੀਂ ਲਿਆ ਜਾ ਸਕਦਾ ਦੇਖੋ ਇੱਕ ਚੀਜ਼ ਨਾਲ ਇੱਕ ਜੁੜੀ ਹੋਈ ਆ ਕੜੀ ਨਾਲ ਕੜੀ ਜੁੜੀ ਹੋਈ ਆ ਜਿਵੇਂ ਐ ਇੱਕ ਇੱਕ ਵਿੱਚੋਂ ਡੀਟੀ ਇੱਕ ਕੱਢ ਲੋ ਸਟੈਪ ਤੇ ਉਹ ਸਾਰਾ ਬਿਲਡਿੰਗ ਟੈ ਢੇਢੀ ਹੋ ਜਾਂਦੀ ਹੈ ਉਸ ਤਰੀਕੇ ਨਾਲ ਇਸ ਵੇਲੇ ਉਹ ਸਾਰਾ ਸਿਸਟਮ ਆ ਜਿਹੜਾ ਉਹ ਦਿੱਲੀ ਤੇ ਪੰਜਾਬ ਦਾ ਕਲਾਪਸ ਹੋ ਗਿਆ ਉਹਨੂੰ ਚਾਹੇ ਤੁਸੀਂ ਕੋਈ ਲਾ ਲਓ ਹੁਣ ਤੁਸੀਂ ਆਪ ਦੇਖਿਆ ਹੈ ਯਾਰ ਇਹ ਐਜੂਕੇਸ਼ਨ ਦੀ ਗੱਲ ਕਰਨਗੇ ਅੱਜ ਪੰਜਾਬ ਦੇ ਵਿੱਚ ਖੇਖਿਆਂ ਦੀਆਂ ਬੋਲੀਆਂ ਹੋਈਆਂ ਤੁਹਾਡੇ ਕੋਲ ਹੀ ਕਿੰਨੀਆਂ ਸ਼ਿਕਾਇਤਾਂ ਆਈਆਂ ਹੋਣੀਆਂ ਮੀਡੀਆ ਵਾਲੇ ਵੀ ਮੁਹੱਲੇ ਵਾਲਿਆਂ ਨੇ ਸੱਦਿਆ ਹੁਣ ਪੇਰੈਂਟਸ ਨੇ ਸੱਦਿਆ ਹੁਣ ਸਕੂਲ ਦੇ ਬਾਹਰ ਠੇਕੇ ਹਰ ਮੁਹੱਲੇ ਦੇ ਬਾਹਰ ਠੇਕੇ ਇਸ ਕਰਕੇ ਇਹ ਇਹ ਤਾਂ ਨਮਾ ਕਮ ਹੋ ਗਿਆ ਇੱਕ ਕਦੇ ਦੇਖਿਆ ਸੀ ਇਹ ਤਾਂ ਸਾਰਾ ਸਿਸਟਮ ਹੀ ਜਿਹੜਾ ਉਹ ਕਲੈਪਸ ਹੋ ਗਿਆ ਦੋਨੋਂ ਜਗ੍ਹਾ ਬਰਕੇਜੀ ਵਾਲੇ ਮਿੱਥੇ ਜਿਹੜੀ ਸਟਾਰ ਵਿਚਾਰਾ ਬੰਦੀ ਦਾ ਲੱਗਦਾ ਵੀ ਜਿਹੜੀ ਫਰੀਦਾ ਕੇਜਰੀ ਵਾਲਾ ਉਹ ਸਟਾਰ ਪਰ ਚਾਰਜ ਹੋ ਕੇ ਕੰਮ ਕਰ ਰਿਹਾ ਦੇਖੋ ਅੱਜ ਚਲੋ ਇਹ ਉਹਨਾਂ ਦਾ ਫੈਸਲਾ ਪਰ ਆ ਭਾਜਪੀ ਤੁਹਾਡੇ ਮੂਹਰੇ ਬੈਠੀ ਆ ਇਹ ਸਭ ਨੂੰ ਸਿੱਖਿਆ ਦਿੰਦੇ ਸੀ ਵੀ ਜੇ ਕਿਸੇ ਨੂੰ ਐਫ ਆਈ ਆਰ ਵੀ ਕਿਸੇ ਦਰਜ ਹੋਊਗੀ ਕੇਸ ਵੀ ਕਿਸੇ ਦੇ ਦਰਜ ਹੋ ਗਿਆ ਉਹ ਉਹਨਾਂ ਚਿਰ ਆਪਣੇ ਅਹੁਦੇ ਤੇ ਨਹੀਂ ਰਹੇਗਾ ਪਹਿਲਾਂ ਕੋਰਟ ਚੋਂ ਕੇਸ ਕਲੀਅਰ ਹੋਏਗਾ ਫਿਰ ਕੋਈ ਅਹੁਦੇ ਤੇ ਜਾਏਗਾ ਕਿਉਂਕਿ ਉਸ ਵੇਲੇ بڑے ਮੰਤਰੀ ਸਟੇਟਸ ਦੇ ਜਾਂ ਕਿਤੇ ਹੋਰ ਜਿਹੜੇ ਸੀ ਕਿਤੇ ਕੇਸ ਹੋ ਜਾਂਦੇ ਸੀ ਕਹਿੰਦੇ ਸੀ ਨਹੀਂ ਤੇ ਗਲਤ ਗੱਲ ਆ ਪਰ ਜਦੋਂ ਅੱਜ ਉਸ ਵੇਲੇ ਅੱਜ ਆਧਾਰਨ ਲਾਲੂ ਪ੍ਰਸ਼ਾਦ ਯਾਦਵ ਜੀ ਦਾ ਤੇ रावੜੀ ਦੇਵੀ ਦਾ ਦਿੰਦੇ ਸੀ ਵੀ ਦੇਖੋ ਲਾਲੂ ਜੇਲ੍ਹ ਚ ਚਲਾ ਗਿਆ ਆਪਣੀ ਵਾਈਫ ਨੂੰ ਕੁਰਸੀ ਤੇ ਬਿਠਾ ਗਿਆ ਅੱਜ ਦੇਖੋ ਪ੍ਰਮਾਤਮਾ ਉਹ ਰੰਗ ਜਿਹੜੇ ਬੰਦੇ ਅੰਦਰੋਂ ਕਾਲੇ ਨੇ ਨਾ ਅੱਜ ਜਦੋਂ ਕੇਜਰੀਵਾਲ ਸਾਹਿਬ ਆਪ ਜੇਲ੍ਹ ਚ ਗਏ ਨੇ ਅੱਜ ਮੁੱਖ ਮੰਤਰੀ ਬਣੇ ਵੀ ਨਹੀਂ ਪਰ ਕੁਰਸੀ ਤੇ ਕੌਣ ਬੈਠਦਾ ਏ ਮਿਸਿਸ ਕੇਜਰੀਵਾਲ ਅੱਜ ਰੈਲੀਆਂ ਚ ਕੌਣ ਜਾਂਦਾ ਸੰਬੋਧਨ ਕੌਣ ਕਰਦਾ ਮਿਸਿਸ ਕੇਜਰੀਵਾਲ ਤੇ ਸਾਰਾ ਹੀ ਪਟਾਕਾ ਪੈ ਗਿਆ ਇਕੱਲੀ ਟਿਊਬ ਨਹੀਂ ਫੱਟੀ ਨਾਲ ਟਾਇਰ ਵੀ ਫਟ ਗਿਆ ਜਿਵੇਂ ਬਰੂਦਾ ਹੀ ਉੱਡ ਜਾਂਦੇ ਹੁੰਦੇ ਨੇ ਨਾ ਹਰ ਗੱਲ ਲੋਕਾਂ ਦੇ ਮੂਹਰੇ ਆ ਗਈ ਹਰ ਹਰ ਚੀਜ਼ ਲੋਕਾਂ ਦੇ ਮੂਹਰੇ ਆ ਗਈ ਵੀ ਕਹਿਣੀ ਤੇ ਕਥਣੀ ਦਾ ਫਰਕ ਕੀ ਆ ਆ ਆ ਜਿਹੜੇ ਨੇ ਲੋਕਾਂ ਦੇ ਮੂਹਰੇ ਆ ਭਰਦਵਾਜ ਸਾਹਿਬ ਵਰਗੇ ਜਦੋਂ ਮੀਡੀਆ ਦੇ ਮੂਹਰੇ ਬਹਿੰਦੇ ਆ ਤੇ ਅੰਸੂ ਅੰਸੂ ਟਪਕਦੇ ਆ ਸੀਐਮ ਸਾਹਿਬ ਜੇ ਰੈਲੀ ਕਰਦੇ ਆ ਤੇ ਅੰਸੂ ਟਪਕਦੇ ਆ ਅਰੇ ਭਾਈ ਕਹਿਣੀ ਤੇ ਕਥਣੀ ਚ ਇੰਨਾ ਵੱਡਾ ਫਰਕ ਤੁਹਾਡੇ ਆਪ ਦੇ ਐਮਐਲਏ ਰੋਜ਼ ਤੁਹਾਨੂੰ ਕਹਿ ਰਹੇ ਆ ਤੁਹਾਡੇ ਮੰਤਰੀ ਆਪ ਛੱਡ ਛੱਡ ਜਾ ਰਹੇ ਆ ਵੀ ਇੱਕ ਕਰਪਟ ਆਪ ਤੇ ਤੁਹਾਡੇ ਐਮਪੀ ਨੇ ਜਿਹੜੇ ਉਹ ਕਈ ਕਹਿ ਰਹੇ ਆ ਵੀ ਨਾ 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 ਅਸੀਂ ਕੋਈ ਆਮ ਆਦਮੀ ਦੇ ਐਮਪੀ ਨਹੀਂ ਕਈ ਐਮਪੀ ਨੇ ਜਿਹੜੇ ਉਹ ਛੱਡ ਕੇ ਤੁਸੀਂ ਅੰਦਾਜ਼ਾ ਲਾਓ ਜੇ ਇਹ ਚੋਰ ਨਹੀਂ ਗਏ ਜਿਹੜਾ ਸਭ ਤੋਂ ਵੱਡਾ ਇਹਨਾਂ ਦਾ ਜਨਰਲ ਸੈਕਟਰੀ ਜਿਹੜਾ ਪੰਜਾਬ ਦੀਆਂ ਇਲੈਕਸ਼ਨਾਂ ਕਰਾਉਂਦਾ ਸੀ ਦਿੱਲੀ ਦੇ ਵਿੱਚ ਉਹ ਲੀਡਰ ਸੀ ਆਪਰੇਸ਼ਨ ਪਾਰਟੀਆਂ ਦੇ ਵਿੱਚ ਜਦੋਂ ਬਹਿੰਦਾ ਸੀ ਤਾਂ ਉਹ ਵਿਪ ਬਣ ਕੇ ਬਹਿੰਦਾ ਸੀ ਤੇ ਅੱਜ ਉਹ ਮੈਂਬਰ ਪਾਰਲੀਮੈਂਟ ਆ ਜਿਹੜਾ ਉਹ ਵਿਦੇਸ਼ ਤੋਂ ਹੀ ਨਹੀਂ ਮੁੜਿਆ ਤੁਸੀਂ ਹਾਲਾਤ ਤੁਸੀਂ ਦੇਖੋ ਨਾ ਵੀ ਹੋ ਕੀ ਗਿਆ ਜੇ ਉਹ ਸੱਚਾ ਹੈ ਜੀ ਉਹ ਇਮਾਨਦਾਰਾ ਮੈਂਬਰ ਪਾਰਲੀਮੈਂਟ ਅੱਜ ਉਹਦੀ ਪੰਜਾਬ ਦੀ ਕੋਠੀ ਆ ਜਿਹੜੀ ਸਭ ਤੋਂ ਵੱਡੀ ਦਿੱਤੀ ਆ ਉਹ ਅੜੀਕ ਰਹੀ ਆ ਜਿਹੜਾ 100 ਗਨਮੈਨ ਕਮਾਂਡੋ ਦਿੱਤਾ ਏ ਉਹਨੂੰ ਉਹ ਅੱਜ 에어ਪੋਰਟ ਤੇ ਅੜੀਕ ਰਿਆ ਵੀ ਜਹਾਜ਼ ਆਊਗਾ ਕਦੇ ਉਤਰੂਗਾ ਸਾਡਾ ਸਾਹਿਬ ਉਹਨੂੰ ਗੱਡੀਆਂ ਦੇ ਕਾਫਲਾ ਜਿਹੜਾ ਉਹ ਰੋਜ਼ ਅੜੀਕ ਰਿਆ ਇਸ ਕਰਕੇ ਇਹ ਤਾਂ ਗੱਡੀਆਂ ਤੋਂ ਆਲਟੋ ਤੋਂ ਸਿੱਧਾ ਜਹਾਜ਼ਾਂ 'ਚ ਜਹਾਜ਼ਾਂ ਤੋਂ ਸਿੱਧਾ ਵਿਦੇਸ਼ ਅਜੀ ਬਾਕੀ ਹੋਰ ਵੀ ਕਈ ਭੱਜਣੇ ਆ ਤੁਸੀਂ ਦੇਖਿਓ ਆ ਇਲੈਕਸ਼ਨ ਦੇ ਵਿੱਚ ਵਿੱਚ ਹੀ ਨਿਕਲ ਜਾਣੇ ਆ ਆਇਆ ਬੜੀ ਆਇਆ ਬੜੀ ਕਹਿੰਦੇ ਜੀ ਤੇ ਮਰਜ਼ੀ ਆਲਰੇਡੀ ਮਰਜ਼ੀ ਪਾਰਟੀ ਬੰਦੇ ਬਿੱਟੂ ਆਪਾਂ ਜਿੱਤਣ ਨਹੀਂ ਦੇਣਾ ਕਹਿੰਦਾ ਉਹ ਤਾਂ ਚਲੋ ਉਹਨਾਂ ਦੀ ਪਾਰਟੀ ਦਾ ਮਸਲਾ ਨਾ ਜੀ ਸਰ ਦਾ ਜਿਹੜਾ ਦੀ ਵੋਟਿੰਗ ਹੋਈ ਹੈ ਬਹੁਤ ਘੱਟ ਪਰਸੈਂਟੇਜ ਰਹੀ ਹੈ ਯੂਪੀ ਦੇ ਬਿਹਾਰ ਦੇ ਵਿੱਚ ਛੱਟ ਪਰਸੈਂਟ ਤੋਂ ਵੀ ਘੱਟ ਵੋਟਿੰਗ ਹੋਈ ਹੈ ਕੀ ਲੱਗਦਾ ਹੈ ਲੋਕਾਂ ਚੋਂ ਉਛਾਣ ਨਹੀਂ ਹੈਗਾ ਵੋਟਿੰਗ ਕਰਨ ਦਾ ਇਹ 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 ਬੜਾ ਇੱਕ ਬੜਾ ਵਿਸ਼ਾਏ ਜਿਹੜਾ ਕਿ ਮੌਸਮ ਜਿਹੜਾ ਕਲਾਈਮੇਟ ਆ ਉਹ ਬੜਾ ਇਹ ਮੇਜਰ ਰੋਲ ਪਲੇ ਕਰ ਰਿਹਾ ਇੱਕ ਇਸ ਵੇਲੇ ਜਿਹੜਾ ਸੀਜ਼ਨ ਆ ਇਹ ਜਰੂਰ ਇਹ ਆਉਣੀ ਹੀ ਸੀ ਕਿਉਂਕਿ ਹਰ ਜਗ੍ਹਾ ਜਿਹੜਾ ਸੀਜ਼ਨ ਆ ਉਹ ਜਿਹੜਾ ਖੇਤੀ ਜਿਹੜੇ ਕਰਦੇ ਉਹ ਖੇਤੀ ਪ੍ਰਧਾਨ ਦੇਸ਼ ਆ ਸਾਡਾ ਤੇ ਖੇਤੀ ਦੇ ਕਣਕ ਦਾ ਸਾਡੇ ਵੀ ਇਸ ਵੇਲੇ ਤੁਹਾਨੂੰ ਪਤਾ ਮੰਡੀਆਂ ਇਹ ਇਹ ਸੀਜ਼ਨ ਆ ਕੁਝ ਗਰਮੀ ਕੁਝ ਜਿਹੜਾ ਇੱਕ ਢਾਈ ਦਾ ਸੀਜ਼ਨ ਆ ਜਿਹਦੇ ਕਰਕੇ ਇਹ ਡਿੱਪ ਕੀਤੀ ਆ ਥੋੜੀ ਪਰਸੈਂਟੇਜ ਪਰ ਇਹ ਹੁੰਦੀ ਰਹਿੰਦੀ ਆ ਟੋਟਲ ਪਰਸੈਂਟੇਜ ਜਦੋਂ ਆਏਗੀ ਦੇਸ਼ ਦੀ ਉਹ ਅਲੱਗ ਨੰਬਰ ਹੋਣਗੇ ਜਦੋਂ ਸੱਤ ਪੜਾ ਪੂਰੇ ਹੋ ਜਾਣਗੇ ਸਰ ਲਗਾਤਾਰ ਕਹਿ ਰਹੇ ਨੇ ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਸਿਰਫ ਅਕਾਲੀ ਦਲ ਤੇ ਕਾਂਗਰਸ ਦਾ ਮੁਕਾਬਲਾ ਹੈ ਜਦੋਂ ਵੀ ਕੀਜੇ ਦੇ ਚੌਥੇ ਨੰਬਰ ਲਈ ਆਮ ਆਪ ਦੀ ਪਾਰਟੀ ਤੇ ਭਾਜਪਾ ਲੜ ਰਹੀ ਹੈ ਕਹਿੰਦਾ ਲਿਖ ਦਿਓ ਬਿਆਨ ਚਲੋ ਸੁਖਵੀਰ ਬਾਦਲ ਸਾਹਿਬ ਤੱਕ ਅੱਜ ਤੱਕ ਤਾਂ ਕੋਈ ਬਿਆਨ ਕੋਈ ਸੀਰੀਅਸ ਲੈਂਦਾ ਨਹੀਂਗਾ ਤੁਸੀਂ ਕਿਉਂ ਸੀਰੀਅਸ ਲੈਣ ਲੱਗ ਗਏ ਸਰ ਕਿਸਾਨਾਂ ਦਾ ਜਿਹੜਾ ਧਰਨਾ ਲੱਗਿਆ ਹੋਇਆ ਸਰ ਉਹ ਰੇਲਨਾ ਪ੍ਰਭਾਵਿਤ ਹੋ ਰੀਆਂ ਔਰ ਜਿਹੜੇ ਬਿਜ਼ਨਸਮੈਨ ਆ ਉਹ ਕਹਿੰਦੇ ਸਾਡਾ ਸਮਾਨ ਜਿਹੜਾ ਉਹ ਰੇਲਵੇ ਸਟੇਸ਼ਨ ਤੋਂ ਉਡਰ ਲਿਆ ਬਿਜ਼ਨਸ ਪ੍ਰਭਾਵਿਤ ਹੋ ਰ ਅੱਜ ਅੱਜ ਸਾਰੀਆਂ ਪਾਰਟੀਆਂ ਨੂੰ ਇੱਕ ਗੱਲ ਕਹਿਣੀ ਪਈ ਹੈ ਅੱਜ ਕਾਂਗਰਸ ਦੇ ਪ੍ਰਧਾਨ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ ਉਹਨਾਂ ਨੂੰ ਵੀ ਕਹਿਣੀ ਪਈ ਅੱਜ ਹੋਰ ਪਾਰਟੀਆਂ ਨੂੰ ਵੀ ਕਹਿਣੀ ਪਈ ਵੀ ਬਿਲਕੁਲ ਕਿਸਾਨ 100% ਆਪਣੇ ਹੱਕਾਂ ਲਈ ਐਜੀਟੇਸ਼ਨ ਕਰ ਸਕਦੇ ਆ ਜਿਹੜਾ ਕਿ ਅਧਿਕਾਰ ਆ ਉਹਨਾਂ ਕੋਲ ਪਰ ਜਦੋਂ ਇਹ ਚੀਜ਼ਾਂ ਪ੍ਰਭਾਵਿਤ ਹੋ ਰੀਆਂ ਇਹਦੇ ਨਾਲ ਸਰਕਾਰਾਂ ਤੇ ਅਸਰ ਪਵੇ ਨਾ ਪਵੇ ਪਰ ਜਿਹੜੇ ਲੋਕ ਨੇ ਯਾਰ ਰੋਜ਼ ਇਹਦੇ ਲੋਕਾਂ ਦੇ ਵਿੱਚ ਜਿਹੜੀਆਂ ਆਪਣੀਆਂ ਗੁੱਡ ਸਟ੍ਰੇਨ ਨੇ ਜਿਹਦੇ ਵਿੱਚ ਵਪਾਰ ਹੁੰਦਾ ਏ ਜਿਹਦੇ ਵਿੱਚ ਕਾਰੋਬਾਰ ਹੁੰਦਾ ਏ ਉਹ ਛੋਟੇ-ਛੋਟੇ ਵਪਾਰੀ ਤੋਂ ਲੈ ਕੇ ਵੱਡੇ ਵਪਾਰੀ ਤੱਕ ਸੇਲਸਮੈਨ ਤੱਕ ਉਹ ਪ੍ਰਭਾਵਿਤ ਹੋ ਰਹੇ ਆ ਬਹੁਤ ਲੋਕਾਂ ਨੇ ਵੱਡੇ-ਵੱਡੇ ਡਿਸਟੈਂਸ ਤੈਅ ਕਰਕੇ ਆਪਣੇ ਕਿਸੇ ਦੇ ਵਿਆਹ ਤੇ ਜਾਣਾ ਹੁੰਦਾ ਕਿਸੇ ਦੇ ਕੋਈ ਡੈਥ ਹੋ ਜਾਂਦੀ ਆ ਉਹਦੇ ਉਹਦੇ ਸੰਸਕਾਰ ਤੇ ਪਹੁੰਚਣਾ ਹੁੰਦਾ ਕਿਸੇ ਨੇ ਭੋਗ ਤੇ ਪਹੁੰਚਣਾ ਹੁੰਦਾ ਕਿਸੇ ਨੇ ਬੱਚਿਆਂ ਨੂੰ ਛੁੱਟੀਆਂ 'ਚ ਆਪਣੇ ਉਹਨਾਂ ਨੂੰ ਕਿਤੇ ਸਹਿਰ ਕੁਮਰੌਂ ਜਾਣ ਜਾਣਾ ਪੈਂਦਾ ਏ ਤੇ ਵਿਰੋਧ ਕਰਨ ਦੇ ਬੜੇ ਤਰੀਕੇ ਨੇ ਪਰ ਅਸੀਂ ਕੋਈ ਸਲਾਹ ਨਹੀਂ ਦੇ ਸਕਦੇ ਪਰ ਹਾਂ ਜਿਹੜੀ ਤੁਸੀਂ ਗੱਲ ਕਹੀ ਆ ਇਹ ਲੋਕ ਜ਼ਰੂਰ ਕਹਿ ਰਹੇ ਆ ਲੋਕ ਇਹਦੇ ਨਾਲ ਬਹੁਤ ਪ੍ਰਭਾਵਿਤ 100% ਹੋ ਰਿਹਾ ਹੈ ਲੁਧਿਆਣੇ ਨੂੰ ਪਿਆਵਾ ਕਿਉਂਕਿ ਇੰਡਸਟਰੀ ਹੱਬ ਆ ਨੀ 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 ਇਹ ਬਿਲਕੁਲ ਠੀਕ ਆ ਗੱਲ ਸ਼੍ਰੀ ਅਮਰਸਰ ਸਾਹਿਬ ਤੋਂ ਲੈ ਕੇ ਟ੍ਰੇਨਾਂ ਚੱਲਦੀਆਂ ਏ ਉੱਥੋਂ ਅਲੱਗ ਵਪਾਰ ਆ ਜਲੰਧਰ ਰਾਜੇ ਦਾ ਸਪੋਰਟਸ ਦਾ ਵਪਾਰ ਆ ਸਾਡੇ ਲੁਧਿਆਣੇ 'ਚ ਤਾਂ ਅਨੇਕੋ ਹੀ ਕੋਈ ਐਸੀ ਗੱਲ ਹੀ ਹੈ ਨਹੀਂ ਕਿ ਜਿਹੜੀ ਸੂਈ ਤੋਂ ਲੈ ਕੇ ਜਹਾਜ਼ ਦੇ ਨਟ ਬੋਲਟ ਨਾ ਬਣਦੇ ਹੋਣ ਬਿਲਕੁਲ ਇਹਦਾ ਅਸਰ ਹੈਗਾ ਇਹ ਮੈਂ ਹੱਥ ਜੋੜ ਕੇ ਗੱਲ ਕਹੂੰਗਾ ਜਥੇਬੰਦੀਆਂ ਨੂੰ ਬਿਲਕੁਲ ਵਿਰੋਧ ਕਰਨ ਬਿਲਕੁਲ ਜਵਾਬ ਮੰਗਣ ਪਰ ਜ਼ਰੂਰ ਕਿਉਂਕਿ ਆਪਸੀ ਭਾਈਚਾਰਕ ਸਾਂਝ ਬਣੀ ਰਹਿਣੀ ਚਾਹੀਦੀ ਹੈ ਕੋਈ ਸੇ ਨੂੰ ਦੂਜੇ ਵਰਗ ਨੂੰ ਇਹ ਨਾ ਲੱਗੇ ਯਾਰ ਵੀ ਸਾਡਾ ਨੁਕਸਾਨ ਕਿਸਾਨਾਂ ਕਰਕੇ ਹੋ ਰਿਹਾ ਕਿਉਂਕਿ ਇਹ ਲੋਕ ਜਿਹੜੇ ਨੇ ਜਿਹੜੇ ਕੰਮ ਕਰਨ ਵਾਲੇ ਆ ਜਦੋਂ ਵੀ ਕਿਸਾਨਾਂ ਦਾ ਦਰਨਾ ਲੱਗਦਾ ਉਹ ਆਪਣੇ ਵੱਲੋਂ ਜੋ ਵੀ ਯੋਗਦਾਨਾ ਚਾਹੇ ਉਹ ਛੋਟਾ ਵਪਾਰੀ ਹੋਵੇ ਚਾਹੇ ਦੁਕਾਨਦਾਰ ਹੋਵੇ ਹਰ ਆਪਣੇ ਵੱਲੋਂ ਯੋਗਦਾਨ ਪਾ ਕੇ ਆਉਂਦੇ ਆ ਤੇ ਇਸ ਕਰਕੇ ਜਰੂਰ ਕਿਸਾਨਾਂ ਨੂੰ ਬਹਿ ਕੇ ਕਿਸਾਨ ਜਥੇਬੰਦੀਆਂ ਨੂੰ ਤੇ ਜਿਹੜੀਆਂ ਸਾਡੀਆਂ ਵਪਾਰ ਦੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਬਹਿ ਕੇ ਜਰੂਰ ਇਸ ਮਸਲੇ 'ਤੇ ਹੱਲ ਕਰਨਾ ਚਾਹੀਦਾ ਕਿਉਂਕਿ ਆਪਸੀ ਭਾਈਚਾਰਾ ਜੇ ਗਵਰਨਮੈਂਟ ਕੋਈ ਗੱਲ ਕਰੇਗੀ ਤਾਂ ਉਹ ਫਿਰ ਇਹ ਲੱਗੇਗਾ ਵੀ ਗਵਰਨਮੈਂਟ ਕੋਈ ਪੁਲਿਸ ਧੱਕਾ ਕਰ ਰਹੀ ਹੈ ਫੋਰਸਫੁਲੀ ਕੀਤਾ ਜਾ ਰਿਹਾ ਉਹ ਨਹੀਂ ਹੋਣਾ ਚਾਹੀਦਾ ਆਪਸੀ ਭਾਈਚਾਰਾ ਉਹ ਗਵਰਨਮੈਂਟ ਨੇ ਜਿਹੜੀਆਂ ਵੀ ਪੰਜਾਬ ਸਰਕਾਰ ਆ ਉਹ ਭੱਜੀ ਹੋਈ ਆ ਜਿ ਪਘੋੜੀ ਆ ਪੰਜਾਬ ਸਰਕਾਰ ਜੇ ਮਾੜਾ ਜੇ ਵੀ ਉਹਨਾਂ ਚ ਕਾਣਾ ਤੇ ਆਪਸੀ ਬਹਿ ਕੇ ਆਪਸ ਵਿੱਚ ਪਿਆਰ ਬਣਾਉਣ ਸਾਡੇ ਮੈਂ ਵੱਡੇ ਸੰਸਥਾਵਾਂ ਨੂੰ ਕਹੂੰਗਾ ਜਿਹੜੀਆਂ ਸਾਡੀਆਂ ਧਾਰਮਿਕ ਸਾਡੇ ਸੰਤਮਾਪੁਰਸ਼ ਨੇ ਉਹ ਇਸ ਗੱਲ 'ਚ ਅੱਗੇ ਆ ਕੇ ਆਉਣ ਵੀ ਕਿਸੇ ਦਾ ਵੀ ਨੁਕਸਾਨ ਨਾ ਹੋ ਉਹ ਆ ਕੇ ਕਿਉਂਕਿ ਉਹਨਾਂ ਦੀ ਸਾਰੇ ਮੰਨਦੇ ਆ ਤੇ ਉਹਨਾਂ ਨੂੰ ਆ ਕੇ ਆਪਣੇ ਅਪੀਲ ਕਰਨੀ ਚਾਹੀਦੀ ਹੈ ਬਹਿ ਕੇ ਗੱਲ ਜਿਹੜੀ ਨੇੜੇ ਲਾਉਣੀ ਚਾਹੀਦੀ ਸਰ ਪਿੰਡਾ ਚ ਕੋਈ ਮੈਨ ਕੋਲ ਕਮਿਸ਼ਨਰ ਦੇ ਬਾਹਰ ਫਾਇਸਾ ਸਮੱਤਲ ਬਾਹਰ ਕਿਹਾ ਹੈ ਕਾਫੀ ਸੈਕਟਿਵ ਏਰੀਆ ਹੈਗਾ ਲੈਂਡ ਆਰਡਰ ਦੇ ਨਾਮ ਤੇ ਕਿ ਹਮੇਂ ਕੈਂਪਸ ਸਿਕਿਉਰਿਟੀ ਬਹੁਤ ਤਣਾਦ ਰਹੇ ਦਿਖੋ ਇਹ ਇਹ ਤਾਂ ਕੋਈ ਵੀ ਕਰ ਸਕਦਾ ਇਹ ਕੋਈ ਬੜੀ ਗੱਲ ਨਹੀਂ ਗਈ ਇਹ ਨਾਲ ਕੋਈ ਬਹਾਦਰੀ ਦੀ ਗੱਲ ਆ ਕੰਧ ਦੁ ਕਿਤੇ ਰਾਤ ਨੂੰ ਹਨੇਰੇ ਚ ਲਿਖ ਦੋ ਤੇ ਇਸ ਕਰਕੇ ਇਹ ਬਾਹਰੋਂ ਸਿਰਫ ਚੰਦਾ ਆਉਂਦਾ ਉਹ ਫੋਟੋ ਆ ਜਿਹੜੀ ਉਹਨਾਂ ਨੇ ਪੰਨوں ਨੂੰ ਭੇਜਣੀ ਹੁੰਦੀ ਆ ਉੱਥੋਂ 100 200 ਡਾਲਰ ਆਉਣਾ ਹੁੰਦਾ ਉਹਨਾਂ ਨੂੰ ਵੀ ਕਰ ਲੈਣ ਦੇਆ ਕਰੋ ਕੋਈ ਗੱਲ ਨਹੀਂ ਉਹਨਾਂ ਦਾ ਵਪਾਰ ਆ ਇਹ ਸਰੀ ਕਰਜ਼ਾ ਜਿਹੜਾ ਦੁਬਾਰਾ ਪੰਜਾਬ ਸਰਕਾਰ ਨੇ 2500 ਕਰੋੜ ਦਾ ਲਿਆ ਇੱਕ ਜੰਨੇ ਕੋੜ ਲੱਗਣ ਦੇ ਵਿੱਚ ਕਿਉਂਕਿ ਮੁਲਾਜ਼ਮਤ ਦੇ ਇੱਕ ਤਰ੍ਹਾਂ ਦੇ ਪੈਸੇ ਨਹੀਂ ਲੱਗੇ ਇਹਦਾ ਦੇਖੀ ਬਈ ਐਦਾਂ ਮੰਦ ਭਾਗੀ ਗੱਲ ਨਹੀਂ ਇਸ ਬੰਦੇ ਨੇ ਦੇਖੋ ਕੇਜਰੀਵਾਲ ਸਾਹਿਬ ਜੇਲ੍ਹ 'ਚ ਨੇ ਸਾਰੇ ਸਰਕਾਰ ਦੇ ਮੰਤਰੀ ਮਿਸਿਸ ਕੇਜਰੀਵਾਲ ਜੀ ਕੋਲ ਹਾਜ਼ਰੀਆਂ ਲਵਾਉਣ ਲਈ ਉਹਨਾਂ ਦੀ ਰਸੋਈ ਚ ਚਲਾਉਣ ਲਈ ਉਹਨਾਂ ਦਾ ਅੱਗੇ ਫੰਡ ਜਿਹੜਾ ਬਾਕੀ ਸਟੇਟਾਂ ਚ ਕਿਤੇ ਨਾ ਕਿਤੇ ਜਿਹੜੀਆਂ 4 5 10 ਇਲੈਕਸ਼ਨਾਂ ਲੜ ਰਹੇ ਆ ਉਹਨਾਂ ਲਈ ਹੈਲੀਕਾਪਟਰ ਕਰਨ ਲਈ ਉਹਨਾਂ ਕੋਲ ਕਿੱਥੇ ਟਾਈਮ ਆ ਪੰਜਾਬ ਲਈ ਉਹਦਾ ਸਾਰਾ ਟੱਬਰ ਪੰਜਾਬ ਦਾ ਜਿਹੜਾ ਆਮ ਆਦਮੀ ਦਾ ਟੱਬਰ ਆ ਸਾਰਾ ਘਨਵਾ ਉਹ ਸਿਰਫ ਇਸ ਵੇਲੇ ਉਹਨਾਂ ਦਾ ਧਿਆਨ ਆ ਵੀ ਕੇਜਰੀਵਾਲ ਸਾਹਿਬ ਦਾ ਪਰਿਵਾਰ ਕਿਤੇ ਕੋਈ ਅਲੰਬਾ ਨਾ ਦੇ ਦੇ ਵੀ ਇਹ ਸਾਡੋ ਸਾਨੂੰ ਪੁੱਛਣ ਨਹੀਂ ਆਇਆ ਇਹ ਸਾਡੋ ਸਾਡਾ ਹਾਲ ਚਾਲ ਪੁੱਛਣ ਨਹੀਂ ਆਇਆ ਕੁਈ ਡਾਕਟਰੀ ਕੋਟ ਪਾਈ ਫਿਰਦਾ ਕੋਈ ਉੱਥੇ ਵਪਾਰੀ ਹੈ ਜਿਹੜਾ ਉਹਨੂੰ ਲਈ ਫਿਰਦਾ ਕੋਈ ਅੰਬ ਲਈ ਫਿਰਦਾ ਕੋਈ ਸਬਜ਼ੀਆਂ ਲਈ ਫਿਰਦਾ ਇਸ ਕਰਕੇ ਸਾਰੀ ਆਮ ਆਦਮੀ ਪਾਰਟੀ ਦਾ ਧਿਆਨ ਉੱਥੇ ਹੈ ਪੰਜਾਬ ਤਾਂ ਕਰਜ਼ੇ ਚ ਡੁੱਬਣਾ ਹੀ ਡੁੱਬਣਾ ਇਹ ਚ ਕੀ ਗੱਲ ਇਹ ਤਾਂ ਅਫਸਰ ਨੇ ਜਿਹੜੇ ਉਹਨਾਂ ਨੂੰ ਕੁਛ ਨਹੀਂ ਪਤਾ ਉਹਨਾਂ ਨੂੰ ਇੰਨਾ ਪਤਾ ਹੈ ਵੀ ਪੰਜਾਬ ਦਾ ਆ ਤਨਖਾਹਾਂ ਤਾਂ ਦੇਣੀਆਂ ਬਾਕੀ ਤਾਂ ਕੁਛ ਡਵੈਲਪਮੈਂਟ ਹੈ ਨਹੀਂ ਉਹ ਤਨਖਾਹ ਲਈ ਕਰਜ਼ਾ ਜਿਹੜਾ ਉਹ ਲੈਣਾ ਆ ਹੋਰ ਮਹੀਨਾ ਲੰਘ ਜੂ ਹੋਰ ਕਰਜ਼ਾ ਲੈ ਲੈਣਗੇ ਪਰ ਕੰਮ ਜਿਹੜਾ ਇਹ ਉਹ ਲੋਕਾਂ ਦੇ ਸਾਰਾ ਸਾਹਮਣੇ ਆ ਗਿਆ ਲੋਕਾਂ ਨੇ ਕਿਸੇ ਨਹੀਂ ਮੂੰਹ ਨਾ ਯਾਰ ਇਲੈਕਸ਼ਨ ਦੇ ਵਿੱਚ ਤਾਂ ਜਦੋਂ ਇਲੈਕਸ਼ਨ ਦੇ ਵਿੱਚ ਉਹ ਪੇਟੀਆਂ ਸ਼ਰਾਬ ਦੀਆਂ ਲਾ ਕੇ ਉਹਨਾਂ ਦੀ ਮਸ਼ਹੂਰੀ ਕਰੀ ਜਾਂਦੇ ਆ ਉਹ ਕਦ ਲਈ ਕਰਦੇ ਆ ਕਿਉਂ ਜਦੋਂ ਤੋਲੇ ਆ ਜਾਂਦਾ ਅੱਜ ਤੱਕ ਦੇਖੀ ਸੀ ਕਦੇ ਕੋਈ ਸਿੱਕਿਆਂ ਨਾਲ ਕੋਈ ਲੱਡੂਆਂ ਨਾਲ ਕੋਈ ਬਰਫੀ ਨਾਲ ਕੋਈ ਮਤਲਬ ਅਲੱਗ ਅਲੱਗ ਚੀਜ਼ਾਂ ਨਾਲ ਜਿਹੜੀਆਂ ਠਾਣ ਵਾਲੀਆਂ ਚੰਗੀਆਂ ਚੀਜ਼ਾਂ ਐ ਕੋਈ ਬਦਾਮਾਂ ਨਾਲ ਕੋਈ ਕਾਜੂਆਂ ਨਾਲ ਆ ਤੋਲਦੇ ਅੱਜ ਤੱਕ ਦੇਖੇ ਸੀ 1992 ਪਰ ਆ ਸ਼ਰਾਬ ਦੀਆਂ ਪੇਟੀਆਂ ਨਾਲ ਤੋਲਦੇ ਇਹ ਪਹਿਲੀ ਵਾਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਲੁਧਿਆਣੇ 'ਚ ਦੇਖੇ ਗਏ ਆ ਇਹ ਕਦੇ ਵੀ ਕਿਸੇ ਨੇ ਨਹੀਂ ਇਹ ਵੀ মিডিਆ ਨਹੀਂ ਕੀਤਾ ਸਾਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ ਜੇ মিডিਆ ਨਾ ਦਿਖਾਉਂਦਾ ਸਾਡੇ ਤਾਂ ਦੇਖੋ ਸਾਡੇ ਤਾਂ ਪਰਸੋਂ ਹੀ ਤੁਸੀਂ ਇੱਥੇ ਮੀਟਿੰਗ ਦੇਖੀ ਆ ਨਾ ਸਾਡੇ ਰੁਪਾਨੀ ਜੀ ਜਿਹੜੇ ਦੋ ਵਾਰ ਦੇ ਚੀਫ ਮਿਨਿਸਟਰ ਨੇ ਜਾਖੜ ਸਾਹਿਬ ਉਹ ਸਾਰੀ ਕੱਲੀ ਕੱਲੀ ਉਰੇ ਕਰਕੇ ਗਏ ਆ ਉਦੋਂ ਬਾਅਦ ਹਜੇ ਬੜਾ ਟਾਈਮ ਪਿਆ ਹਜੇ ਤਾਂ ਦੋ ਪੜਾ ਨਿੱਗੇ ਨੇ ਸਾਡਾ 7ਵੇਂ ਪੜਾ ਚ ਤੇ ਜਦੋਂ ਇਲੈਕਸ਼ਨ ਨੇੜੇ ਆਊਗੀ ਕੱਲਾ ਕੱਲਾ ਲੀਡਰ ਇੱਕ ਨਹੀਂ 10 ਚੀਫ ਮਿਨਿਸਟਰ ਆਉਣਗੇ ਉਰੇ ਉਰੇ 10 ਕੇਂਦਰੀ ਮੰਤਰੀ ਆਉਣਗੇ ਉਰੇ ਪ੍ਰਧਾਨ ਮੰਤਰੀ ਜੀ ਆਪ ਉਹ ਆਪ ਆ ਕੇ ਲੋਕਾਂ ਨਾਲ ਗੱਲ ਕਰਨਗੇ ਵੇ বিজেਪ ਦੀ ਕਿਸ ਕਦਰ ਹੀ ਰਹੂਗੀ ਪੰਜਾਬ ਦੇ ਵਿੱਚ ਹੁਣ ਜਿਹੜਾ ਕਿਸਾਨ ਵਾਲਾ ਬੇਰੋਗਰੀ ਆ ਨਜ਼ਰ ਆ ਬੰਬੂ ਜੀ ਦਾ ਵੀ ਅੱਜ ਹੋਇਆ ਤੇ ਹਸ ਰਾਈ ਦੇ ਵਿੱਚ ਹੋ ਰਿਹਾ ਉਹ ਪਾਰਟੀ ਦੀ ਸਟ੍ਰੈਟਜੀ ਆ ਉਹ ਆਪਣੇ ਆਪ ਹੀ ਗੱਲ ਕਰਨਗੇ ਅਸੀਂ ਤਾਂ ਕੈਂਡੀਡੇਟ ਆ ਅਸੀਂ ਤਾਂ ਰੋਜ਼ ਪਿੰਡਾਂ 'ਚ ਜਾ ਰਹੇ ਆ ਤੇ ਜਾਂਦੇ ਰਹਿਣਾ ਠੀਕ ਹੈ ਜੀ ਬਹੁਤ ਸੰਵਾਦੀ ਥੈਂਕ ਯੂ